ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਵਰ ਕਰਾਂਗੇ ਜੀ। ਇੱਕ ਤਾਂ ਤੁਹਾਨੂੰ ਚੰਗੇ ਦੁੱਧ ਵਾਲੀ ਆਪਾਂ ਦਿਖਾ ਦਿਆਂਗੇ ਬੈੜ, ਤੇ ਦੋ ਦਿਖਾ ਦਿਆਂ ਸੂਈਆਂ ਸਵਾਈਆਂ ਮੱਝਾਂ, ਲਾ ਲਿਓ ਭਾਵੇਂ ਲਾ ਲਿਓ ਤੁਸੀਂ ਝੋਟੀਆਂ। ਪਹੁੰਚੇ ਆ ਬਾਈ ਸੋਨੀ ਕੋਲੇ, ਗੱਲਬਾਤ ਸਾਰੀ ਕਰਾ ਦਿਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਵੀਰੇ ਸੋਨੀ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਪਿੰਡ ਆਪਣਾ ਜੀ?
ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਵੀ ਆਪਾਂ ਨੂੰ ਬਰਨਾਲਾ ਤੇ ਸਹਿਣਾ ਹਨਾ,
ਨੇੜੇ ਇਧਰ ਸਹਿਣਾ, ਤਪਾ, ਢਿੱਲਵਾਂ, ਪੱਖੋ ਕੈਂਚੀਆਂ।
ਪੱਖੋ ਕੈਂਚੀਆਂ। ਓਕੇ ਜੀ।
ਹਾਂ,
ਤੇ ਵੀਰ ਸੋਨੀ ਅੱਜ ਕਿੰਨੇ ਨਗ ਆ ਗਏ?
ਨਗ ਤਾਂ ਚਾਰ ਸੀ, ਇੱਕ ਕੋਈ ਲੈ ਗਿਆ ਬਸ ਵਿੱਚੋਂ ਬੈੜ ਵੇਚ ਗਈ, ਤੇ ਤਿੰਨ ਆ ਇਹ ਹੁਣ।
ਚਲੋ ਆਉਂਦਿਆਂ ਨੂੰ ਲੈ ਗਿਆ। ਓਕੇ। ਤਿੰਨ, ਦੋ ਝੋਟੀਆਂ ਸੂਈਆਂ ਸਵਾਈਆਂ,
ਹਾਂ, ਇਹ ਤਾਂ ਆਪਣੀ ਘਰ ਦੀ ਮਹੀਂ ਹੈ, ਚਾਰ ਕੁ ਮਹੀਨਿਆਂ ਦੀ ਸੂਈ ਹੈ।
ਚਾਰ ਮਹੀਨੇ ਸੂਈ ਵੀ ਆ, ਬੱਚਾ ਇਹਦਾ ਉਹ ਬੈਠਾ ਹਨਾ, ਕੱਟੀ।
ਬੱਚਾ ਉਹ ਕੱਟੀ ਹੈ ਪਰਲੀ।
ਓਕੇ, ਚਾਰ ਮਹੀਨੇ ਦੀ ਸੂਈ ਹੈ, ਇਹਦੇ ਬਾਰੇ ਗੱਲ ਕਰ ਲਈਏ ਪਹਿਲਾਂ।
ਹਾਂ, ਤੇ ਅੱਜ ਪੈਂਤੀ ਕੁ ਦਿਨ ਹੋ ਗਏ ਗੱਭਣ ਕਰਾਈ ਨੂੰ, ਆਪਾਂ ਖਾਲੀ ਕਹਿ ਕੇ ਦੇਵਾਂਗੇ, ਠੀਕ ਆ ਨਾ?
ਓਕੇ ਜੀ, ਖਾਲੀ ਕਹਿ ਕੇ ਦੇ। ਤੇ ਦੁੱਧ ਕਿੰਨਾ ਬਾਈ ਇਹ ਥੱਲੇ ਹੁਣ,
ਦੁੱਧ ਜਮਾ ਬਾਰਾਂ ਲੀਟਰ ਜਮਾ ਦੋ ਟਾਈਮ ਨਾਪ ਕੇ ਦੇਵਾਂਗੇ।
ਤੇ ਰੇਟ ਕੀ ਆ ਗਿਆ ਇਹਦਾ?
ਰੇਟ ਬਸ ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਖੋਲੋ ਜੀ ਇਹਨੂੰ, ਤੋਰਾ ਕਰਾਏ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ।
ਖੁੱਲ ਗਏ, ਖੁੱਲ ਡਰੂਗੀ ਆ ਤੇਥੋਂ ਨਾ ਇਹ।
ਚਲੋ ਕੋਈ ਗੱਲ ਨਹੀਂ, ਐਂ ਦਿਖਾ ਦਿੰਦੇ ਆ।
ਹਾਂ, ਹੁਣ ਸਾਫ ਸੁਥਰੀ ਆ ਥੱਲਿਓਂ ਤੇ ਚਵਾਈ ਚੂਈ ਦੀ ਇੱਕ ਨੰਬਰ ਆ।
ਆਹ ਦੇਖੋ ਜੀ, ਤੇ ਕੱਦ ਕਾਠ ਫੁੱਲ ਆ ਗਿਆ ਹਨਾ, ਤੇ ਤੋਰੇ ਤਾਰੇ ਦੇ ਇੱਕ ਨੰਬਰ ਆ ਬਾਈ।
ਕੱਦ ਕੁੱਦ ਪੂਰਾ ਵਧੀਆ। ਹਾਂ, ਇੱਕ ਨੰਬਰ ਜਮਾ, ਥੱਲਿਓਂ ਨਾ ਕਿਸੇ ਤਾਂ ਪਾਸਿਓਂ ਉੱਨੀ ਇੱਕੀ ਨਹੀਂ ਨਿਕਲੂਗੀ।
ਠੀਕ, ਓਕੇ। ਤੇ ਦੁੱਧ ਬਾਰਾਂ ਕਿਲੋ ਅਗਲਾ ਮਿਣ ਕੇ ਲੈ।
ਹਾਂ, ਦੁੱਧ ਜਮਾ ਬਾਰਾਂ ਲੀਟਰ ਆ, ਭਾਵੇਂ ਦਸ ਲੀਟਰ ਮੰਨ ਕੇ ਆ ਜਾ, ਆਪਾਂ ਬਾਰਾਂ ਦੇਵਾਂਗੇ।
ਬਾਕੀ ਦੀ ਗੱਲ ਯਾਰ ਐ ਨਹੀਂ ਗੱਲ ਹੈਗੀ ਵੀ ਕੱਦ ਕਾਠ ਜਾਂ ਜਿਹੜਾ ਟੀਕਾ ਇਹਦੇ ਭਰਾਇਆ ਵਾ, ਗੱਲ ਤਾਂ ਦੱਸੀ ਆ।
ਗੱਬਣ ਵੀ ਪੱਕੀ ਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਓਕੇ।
ਪੈਂਤੀ ਦਿਨ ਹੋ ਗਿਆ ਅੱਜ ਪੂਰੇ।
ਤੇ ਦੁੱਧ ਫਿਰ ਸੱਜਰਾਂ ਨਾਲ ਵੱਧ ਅੱਜ ਵੀ ਹਨਾ।
ਹਾਂ, ਦੁੱਧ ਤਾਂ ਵੀਰੇ ਨਾ ਮੈਂ ਤੈਨੂੰ ਸਾਫ਼ ਗੱਲ ਦੱਸਦਾ, ਆਪਾਂ ਲੁਕੋ ਜਾਣੀ ਰੱਖਦੇ। ਪਰਸੋਂ ਚੌਥੇ ਮੜੀ ਠੰਡ ਮੰਨ ਗਈ ਸੀ, ਪੰਦਰਾਂ ਲੀਟਰ ਜਮਾ ਖੁੱਲਾ ਦੁੱਧ ਸੀ।
ਹੂੰ, ਖੁੱਲਾ ਦੁੱਧ ਸੀ, ਜਾਤ ਬਰੀਡ ਬਹੁਤ ਆ ਹਨਾ।
ਹਾਂ, ਦੋ ਚਾਰ ਦਿਨਾਂ ਚ ਉਨਾ ਹੀ ਕਰ ਜੂਗੀ ਦੁੱਧ।
ਤੇ ਹੁਣ ਬਾਈ ਜਿਹੜੀ ਦੋ ਨੰਬਰ ਝੋਟੀ ਹੈਗੀ,
ਇਹ ਬਾਈ ਅੱਠਾਂ ਕੁ ਦਿਨਾਂ ਦੀ ਸੂਈ ਵੀ ਆ, ਤੀਜਾ ਸੂਆ।
ਤੇ ਮਗਰ ਕੀ ਆ ਗਿਆ?
ਤੀਜਾ ਮੰਨ ਲੈ ਚਾਹੇ ਅਗਲਾ ਚੌਥਾ ਮੰਨ ਲੈ, ਆਪਣੀ ਯਾਰ ਦੇਖੋ ਲਈ ਵੀ ਆਪਾਂ ਐਵੇਂ ਝੂਠ ਜਾਂ ਮਰੀ ਜਾਏਗੀ।
ਮਗਰ ਬਾਈ ਕੀ ਆ ਇਹਦੇ ਆ?
ਮਗਰ ਕੱਟੀ ਆ ਤੇ ਦਸ ਲੀਟਰ ਜਮਾ ਇਸ ਵੇਲੇ ਤਿਆਰ ਦੁੱਧ ਆ।
ਮਗਰ ਕੱਟੀ। ਕਿੰਨੇ ਦਿਨਾਂ ਦੀ ਸੂਈ ਵੀ ਆ?
ਆ ਅੱਠਵਾਂ ਨੌਵਾਂ ਦੇਣੀ ਆ,
ਤੇ ਹੋਰ ਵਾਧੂ ਦੁੱਧ,
ਬਾਰਾਂ ਤਾਂ ਦੇਊ ਦੇਊ ਪੱਕਾ।
ਤੇ ਮੁੱਲ ਕੀ ਆ ਗਿਆ?
ਬਸ ਇਹ ਵੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਨਹੀਂ ਖੋਲ ਕੇ ਦਿਖਾਉਣੀ?
ਖੋਲ ਦਿੰਨੇ ਆ, ਇਹ ਉਹ ਥੋੜਾ ਡਰਦੀ ਜੀ ਆ, ਤਾਂ ਨਹੀਂ ਸੀ ਖੋਲਦੇ, ਤਾਂ ਕੁਛ ਨਹੀਂ ਕਹਿੰਦੇ।
ਲਿਆਓ ਜੀ। ਓਕੇ, ਉਹ ਕਿਉਂਕਿ ਓਪਰਾ ਬੰਦਾ ਕਈ ਵਾਰੀ ਨਹੀਂ ਆਉਂਦਾ ਘਰੇ ਹਨਾ।
ਹਾਂ,
ਤੇ ਲਿਆਓ ਜੀ, ਚੰਗੀ ਸਾਫ ਸੁਥਰੀ ਆ ਗਈ ਜੀ, ਕੱਦ ਕਾਠ ਚੰਗਾ ਆ ਗਿਆ, ਸਿੰਗਲ ਹੱਡੀ ਦੇ ਵਿੱਚ ਆ ਗਈ। ਤੇ ਦੁੱਧ ਦਸ ਲੀਟਰ ਬਾਈ ਕਹਿੰਦਾ ਮਿਣ ਕੇ ਲੈ ਜਾਓ।
ਚਵਾਈ ਚੂਈ ਚਵਾਈ ਚੂਈ ਬਹੁਤ ਵਧੀਆ, ਪੋਲੀ ਧਾਰ ਆ ਪੂਰੀ ਜਮਾ।
ਹੂੰ, ਤੇ ਲੇਵੇ ਦੀ ਜੱਜਮੈਂਟ ਸਵੇਰ ਦਸ ਕੁ ਵਜੇ ਦੇ ਗਿਆਰਾਂ ਦੇ ਹਿਸਾਬ ਨਾਲ ਕਰਿਓ ਜੀ।
ਤੀਹ ਤਰੀਕ ਆ ਜੀ, ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੇ ਆਪਾਂ ਗਿਆਰਾਂ ਕੁ ਵਜੇ ਵੀਡੀਓ ਕਵਰ ਕਰ ਰਹੇ ਹਾਂ।
ਆ ਜਾ ਆ ਜਾ। ਦੰਦ ਮੰਗਾ ਵੀ ਨਹੀਂ ਯਾਰ, ਮੈਂ ਕਿਹਾ ਚਲੋ ਉਹ ਠੰਡ ਆ, ਮੈਂ ਯਾਰ ਢੱਲ ਮੱਠ ਹੋ ਜਾਂਦੇ ਮੁੜ ਕੇ ਪਸ਼ੂਆਂ ਨੂੰ।
ਓਕੇ ਜੀ, ਓਕੇ, ਕੋਈ ਗੱਲ ਨਹੀਂ। ਹੂੰ ਹੂੰ ਤੇ ਲੇਵੇ ਦੀ ਜੱਜਮੈਂਟ ਮੈਂ ਤੁਹਾਨੂੰ ਫੇਰ ਦੱਸ ਦਿਆਂ, ਗਿਆਰਾਂ ਕੁ ਵਜੇ ਦੇ ਹਿਸਾਬ ਨਾਲ ਕਰਿਓ। ਤੇ ਬਾਈ ਕਿੰਨੇ ਪੈਸੇ ਮੰਗੇ ਸੀ ਇਹਦੇ?
ਬਸ ਵੀਰੇ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਇਹ ਵੀ ਪਚਾਨਵੇਂ ਦੇ ਬਈ। ਓਕੇ ਜੀ, ਤੇ ਮਾਨਤਾਨ ਤੁਹਾਡਾ ਜ਼ਰੂਰ ਵਿੱਚੋਂ ਹੋ ਜਾਣਾ।
ਹਾਂ, ਬਸ ਜਮਾ ਤੋਕੜਾਂ ਵਾਲਾ ਭਾਈ ਆ, ਕੱਦ ਕਾਠ ਵਾਲੀ ਝੋਟੀ ਆ ਤੇ ਚਵਾਈ ਚੂਈ ਦੀ ਇੱਕ ਨੰਬਰ।
ਜਮਾ ਜਮਾ ਜਮਾ। ਤੇ ਆ ਬਈ ਅਗਲਾ ਚੋ ਕੇ ਲੈ ਜੇ ਹਨਾ।
ਹਾਂ,
ਤੇ ਹੁਣ ਬਾਈ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ ਐਚ ਐਫ ਕ੍ਰਾਸ ਥੋੜੀ ਜੀ,
ਇਹ ਵੀਰੇ ਤੀਜਾ ਸੂਆ ਸੂੰਦੀ ਆ
ਤੀਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੋਨੀ?
ਤੇ ਦਿਨ ਮਾਲਕਾਂ ਦੇ ਹਿਸਾਬ ਨਾਲ ਇਹਦੇ ਅੱਠ ਪਏ ਅੱਜ।
ਅੱਠ ਦਿਨ ਪਏ ਆ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ?
ਦੁੱਧ ਜਮਾ ਵੀਹ ਲੀਟਰ।
ਦੁੱਧ ਵੀਹ ਲੀਟਰ ਦਿੱਤਾ ਹੋਇਆ। ਤੇ ਐਤਕੀ ਵੀਹ ਕਹਿ ਕੇ ਦੇ ਦਾਂਗੇ।
ਹਾਂ, ਆਪਾਂ ਅਗਲਾ ਆਪਣੇ ਕਾਨੂੰਨ ਲਿਜਾਵੇ ਪੰਦਰਾਂ ਮੰਨ ਕੇ, ਗੱਭਣਾ, ਠੀਕ ਆ ਨਾ?
ਠੀਕ ਹੈ ਗੱਲ ਇਹ ਤੁਹਾਡੀ, ਠੀਕ ਹੈ ਜੀ, ਜਮਾ ਗੱਲ
ਆਪਾਂ ਗਾਰੰਟੀ ਨਹੀਂ ਲੈਂਦੇ, ਪਰ ਦੁੱਧ ਵੀਹ ਕਿਲੋ ਹੀ ਦੇਣਾ ਇਹਨੇ।
ਦੇਣਾ ਜਮਾ। ਆਹ ਦੇਖੋ ਜੀ, ਚੰਗੀ ਹੈ ਜੀ, ਸਾਫ ਸੁਥਰੀ ਆ। ਬਾਕੀ ਦੀ ਗੱਲ ਜਿੰਨੇ ਜਾਨਵਰ ਤੁਹਾਨੂੰ ਦਿਖਾਏ ਭਾਅ ਵਾਲੇ ਦਿਖਾਏ ਆ ਪੂਰੇ। ਹੂੰ ਆਹ ਦੇਖੋ ਜੀ,
ਸੀਲ ਠੰਡੀ ਦੀ ਫੁੱਲ ਗਾਰੰਟੀ ਹੋਊ ਲੈ, ਠੀਕ ਆ ਨਾ?
ਲੋ ਓਕੇ ਜੀ ਹਨਾ।
ਬਣੂ ਬਣੂ ਬਹੁਤ ਪੋਲੀ ਆ ਪੂਰੀ ਲੈ,
ਕਿੰਨੇ ਦਿਨ ਕੱਟ ਜੂ ਸੋਨੀ?
ਦਸ ਦਿਨ ਤਾਂ ਪੱਕਾ ਹੀ ਲਊਗੀ।
ਓਕੇ ਜੀ, ਦਸ ਦਿਨ ਇਹਦੇ ਬਾਕੀ ਹੈ ਜੀ। ਬਾਕੀ ਦੀ ਗੱਲ ਚੰਗੀ ਇਹਨੇ ਬਣ ਕੇ ਸੂਣਾ। ਤੇ ਰੇਟ ਕੀ ਆ ਗਿਆ ਬਾਈ ਫਿਰ ਇਹਦਾ?
ਰੇਟ ਬਸ ਬੂਟੇ ਲੋਕ ਤਾਂ ਇਹੋ ਜਿਹੀਆਂ ਦਾ ਮੰਗ ਲੈਂਦੇ ਪਝੱਤਰ ਅੱਸੀ ਹਜ਼ਾਰ,
ਹੂੰ
ਬਸ ਤਰੇਹਠ ਹਜ਼ਾਰ ਦੀ ਬੈਠ ਦੇ ਦਿਆਂਗੇ।
ਜਾਇਜ਼ ਰੇਟ ਆ ਨਾ, ਜਮਾ
ਜਮਾ ਤੈਨੂੰ ਦੱਸਤਾ ਵੀ
ਜਮਾ ਖਿੱਚ ਕੇ ਰੇਟ ਆ ਬਾਈ ਦਾ ਤਰੇਹਠ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਤੋਕੜਾਂ ਵਾਲਾ ਭਾ,
ਤੇ ਬਾਕੀ ਦੇ ਜਮਾ ਹੀ ਜਾਇਜ਼ ਰੇਟ, ਸੀਲ ਸਾਊ ਬਹੁਤ ਹਨਾ।
ਸੀਲ ਪੂਰੀ, ਜ਼ਿੰਮੇਵਾਰੀ ਹੋਊ ਯਾਰ, ਚਾਹੇ ਅਗਲਾ ਕੋਈ ਆਨਲਾਈਨ ਮੰਗਾ ਲੈ, ਕੋਈ ਚੱਕਰ ਹੀ ਨਹੀਂ ਪੂਰੀ।
ਓਕੇ ਜੀ, ਲਓ ਬੋਰਾ ਹੀ ਬੰਨ ਦੇਣਾ ਹਨਾ। ਲਓ ਜੀ, ਓਕੇ ਬਾਈ, ਤਰੇਹਠ ਹਜ਼ਾਰ ਤੇ ਪਚਾਨਵੇਂ ਪਚਾਨਵੇਂ ਇਹਨਾਂ ਦਾ ਹਨਾ।
ਹਾਂਜੀ, ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਨੰਬਰ ਫੇਰ ਬੋਲਦੀ ਬਾਈ। ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ। ਤੇ ਵਾਜਬ ਰੇਟ ਤੇ ਤਿੰਨ ਸੌ ਦੇ ਤੁਹਾਨੂੰ ਦਿਖਾਇਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।